ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਆ, ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਅੱਜ ਦੀ ਵਿਜ਼ਿਟ ਪਿੰਡ ਮਸਤਗੜ੍ਹ ਦੂਲ ਕੋਨਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਲੱਗਦੀ ਨੂੰ ਪੱਟੀ।
ਦੂਲ ਨੌ,
ਬਾਈ ਸਤਨਾਮ ਸਿੰਘ ਸਰਪੰਚ ਦੇ ਫਾਰਮ ਤੇ ਪਹੁੰਚ ਚੁੱਕੇ ਆ। ਸਾਰੀ ਡਿਟੇਲ ਲੈ ਕੇ ਸਮਝਾਵਾਂਗੇ। ਰਿਕੁਐਸਟ ਬੇਨਤੀ ਕਰਦੇ ਆ, ਵੀਡੀਓ ਨੂੰ ਐਂਡ ਤੱਕ ਵੇਖਿਓ, ਵੇਖ ਕੇ ਆਪਣੀ ਨਰਖ ਪਰਖ ਕਰਕੇ ਤਸੱਲੀਆਂ ਲੈ ਕੇ ਜਾਇਓ, ਫਰਜ਼ ਬਣਦਾ ਹੈ। ਪਹਿਲੀ ਵੀਡੀਓ ਤੇ ਪਹਿਲੀ ਵੀਡੀਓ ਦੇ ਵਿੱਚ ਹੀ ਬੰਬ ਪੀਸ ਮਾਰੇ ਨੇ। 8-7 ਪਸ਼ੂ ਲੈ ਜਾਂਦੇ ਆ, ਇਸ ਘਰ ਤੋਂ ਵਿਖਾਵਾਂਗੇ, ਕੱਲੀ ਕੱਲੀ ਦੀ ਡਿਟੇਲ ਲੈ ਕੇ ਦਵਾਂਗੇ। ਮੇਰੇ ਵੀਰ ਸਾਰੇ ਐਂਡ ਤੱਕ ਜਰੂਰ ਜੁੜੇ ਰਹੋ ਤੇ ਜੁੜ ਕੇ ਆਪਣੀ ਖਰੀਦਦਾਰੀ ਕਰਿਓ। ਠੀਕ ਆ ਜੀ, ਆਓ ਲਈਏ ਡਿਟੇਲ ਆਪਣੇ ਸਰਪੰਚ ਸਾਹਿਬ ਤੋਂ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਚੜ੍ਹਦੀ ਕਲਾ ਭਰਾ?
ਵਧੀਆ ਵਧੀਆ, ਕਿਰਪਾ ਤੁਹਾਡੀ।
ਠੀਕ ਆ ਜੀ, ਤੁਹਾਡਾ sandhu badarpuria dairy farm 'ਚ ਸਵਾਗਤ ਹੈ ਜੀ।
ਸਵਾਗਤ ਤੁਹਾਡਾ ਵੀ।
ਹੋਰ ਸੁਣਾਓ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਰੌਣਕਾਂ ਲਾਈ ਬੈਠੇ ਜੇ ਹੈਂ?
ਹਾਂਜੀ ਹਾਂਜੀ, ਤੁਹਾਡੀ ਕਿਰਪਾ।
8-7 ਡੰਗਰ ਤੇ ਹੋਣੇ ਆਪਣੇ ਕੋਲ।
ਹਾਂਜੀ, ਹੈਗੇ ਆ ਜੀ।
ਠੀਕ ਹੈ ਜੀ, ਕਿਆ ਬਾਤਾਂ ਹੈ।
ਹਾਂਜੀ ਹਾਂਜੀ ਹਾਂਜੀ।
ਆ ਤੋਹਫੇ ਚੰਗਾ ਕੱਢ ਲਿਆਂਦਾ ਜੀ। ਤੇ ਨਾਮ ਐਡਰੈਸ ਦੱਸੀਏ ਭੈਣ ਭਰਾਵਾਂ ਨੂੰ।
ਆਪਣਾ ਹੈਗਾ ਜੀ ਸਰਪੰਚ ਸਤਨਾਮ ਸਿੰਘ, ਪਿੰਡ ਦੂਲ ਨੌ, ਤਹਿਸੀਲ ਹਾਂਜੀ, ਮਸਤਗੜ੍ਹ ਦੇ ਨਾਲ ਹੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂਜੀ। ਅੱਛਾ ਜੀ, ਮਸਤਗੜ੍ਹ। ਠੀਕ ਹੈ ਜੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮੋਬਾਈਲ ਨੰਬਰ ਕਿੰਨਾ ਜੀ?
98157 69032।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਚੱਲਦਾ ਜੀ।
ਤੇ ਚੱਲਦਾ ਰਹੂ। ਇੱਕ ਹੋਰ ਦੇ ਦਿਓ, ਕਿਉਂਕਿ ਬਾਰਡਰ ਦਾ ਕਰਕੇ ਕਈ ਵਾਰ ਨੈਟਵਰਕ ਥੋੜਾ ਆਉਂਦਾ।
95309 58499।
ਹਾਂ, ਠੀਕ ਹੈ ਜੀ। ਲਓ ਭਾਈ ਸੱਜਣੋ, ਪਿੰਡ ਦੂਲ ਨੌ ਤੇ ਮਸਤਗੜ੍ਹ ਜਿਹੜਾ ਮਸ਼ਹੂਰ ਪਿੰਡ ਹੈ ਬਿਲਕੁਲ ਬਾਰਡਰ ਤੇ, ਉਹ ਪਿੰਡ ਖੜੇ ਆ ਬਾਈ ਸਰਪੰਚ ਸਤਨਾਮ ਸਿੰਘ ਦੇ ਫਾਰਮ ਤੇ।
ਹਾਂਜੀ,
8-7 ਪਸ਼ੂ ਲੈ ਕੇ ਆਇਆ ਤੇ ਬਾਕੀ ਕਰਦੇ ਆ ਵਧੇਰੇ ਜਾਣਕਾਰੀ।
ਖੁੱਲ ਗਈ।
ਹਾਂਜੀ, ਇਹ ਕਿੰਨਵਾਂ ਸੂਆ ਹੈ ਤੇ ਪਹਿਲਾਂ ਬੌਲਾ ਕਿੰਨਾ ਉਹ ਤੇ ਕੀ ਇਹਦੇ ਮਗਰ ਆ ਕੇ ਤੇਲ?
ਇਹ ਵੀਰ ਜੀ ਤੀਜਾ ਸੂਆ ਜੋ, ਤੇ ਬੌਲਾ ਤਕਰੀਬਨ 14 ਕਿਲੋ ਇਹਦੇ ਥੱਲੇ ਬੌਲਾ ਜੋ।
ਅੱਛਾ ਜੀ, 14 ਕਿਲੋ।
ਹਾਂਜੀ,
ਤੇ ਕਿੱਦਣ ਦੀ ਸੂਈ ਆ?
ਇਹਨੂੰ ਅੱਜ ਦੂਜਾ ਦਿਨ ਹੋ ਗਿਆ ਸੀ।
ਮਗਰ ਕੀ ਆ ਕਹਿੰਦੇ?
ਮਗਰ ਵੱਛੀ, ਮੱਛੀ ਬੜੀ ਵਧੀਆ ਜੀ, ਟੀਕੇ ਦੀ ਵੱਛੀ।
ਠੀਕ ਆ ਜੀ, ਵੱਛੀ ਬੜੀ ਪਿਆਰੀ ਹਨਾ।
ਹਾਂਜੀ ਹਾਂਜੀ, ਪਤਾ ਨਹੀਂ ਜੀ, ਇਹ ਪਿੱਛੋਂ ਹੀ ਆਈ ਜੋ।
ਕਿਹੜੇ ਸੀਮਨ ਦੀ ਪਤਾ ਹੈ? ਠੀਕ ਆ।
ਹਾਂਜੀ, 14 ਕਿਲੋ।
ਤੇ ਗਾਂ 14 ਕਿਲੋ ਬੌਲੇ ਤੋਂ ਸਟਾਰਟਿੰਗ ਹੋਈ ਆ।
ਹਾਂਜੀ, 28 30 ਲੀਟਰ ਦੇ, 28 30 ਲੀਟਰ ਕੱਢੂਗੀ।
ਸੱਜਣੋ ਥਣ ਤੁਹਾਨੂੰ ਬਹੁਤ ਸੋਹਣਾ ਲੱਗਾ, ਅਡਰ ਕੁਆਲਿਟੀ ਤੇ ਹਵਾਨਾ ਵੇਖ ਲਓ ਮਗਰ ਕਿੰਨੀ ਪੰਡ ਲੇਵੇ ਦੀ ਲਾਈ ਬੈਠੀ ਜਗਾੜ। ਤੇ ਖੋਲ ਕੇ ਤੋਰਾ ਤਾਰਾ ਤੁਹਾਨੂੰ ਕਰਾਉਣੇ ਚੈੱਕ। ਜ਼ਿਆਦਾ ਬਿਊਟੀ ਪਾਰਲਰ ਨਹੀਂ ਕੀਤਾ, ਮੇਨ ਜੀ ਗੱਲ ਕੀਤੀ ਪਹਿਲੀ ਵੀਡੀਓ 'ਚ। ਤੇ ਤੋਰਾ ਕਰਾਈਏ ਸ਼ਾਹ ਜੀ ਚੈੱਕ ਦਾ।
ਹਾਂਜੀ ਹਾਂਜੀ, ਠੀਕ ਹੈ ਜੀ।
ਲਓ ਜੀ, ਇਹ ਥਣ ਥਿੱਤਾ ਬੜਾ ਕਮਾਲ ਦਾ। ਜਿੰਨੇ ਵੀਰ ਨੇ ਫਾਰਮ ਤੇ ਲਾਉਣੀ ਆ ਉਹਨੂੰ ਬਿਹਤਰ ਚੰਗੀ ਆ। ਦੁੱਧ ਕਿੰਨਾ ਕੁ ਵੀਰ ਜੀ ਪਾਉਂਦੀ ਰਹੀ ਭਲਾ?
ਵੀਰ ਜੀ ਪਿਛਲੀ ਵਾਰ ਤਾਂ 24 ਤੋਂ ਪਲੱਸ ਸੀ।
ਅੱਛਾ, 25-24 ਕਿਲੋ ਦੁੱਧ ਬੜੇ ਆਰਾਮਦਾਰੀ ਨਾਲ ਪਾ ਵੀ ਸਕਦੇ ਆ।
ਹਾਂਜੀ, ਆਰਾਮਦਾਰੀ। ਹਾਂਜੀ ਹਾਂਜੀ, 14 ਕਿਲੋ ਦਾ ਹੁਣ ਬੌਲਾ ਹੀ ਹਿਸਾਬ ਨਾਲ ਹੈਗਾ।
ਗਾਂ ਵੱਡੀ ਹੈ ਨਾ। ਠੀਕ ਆ।
ਹਾਂਜੀ, ਸਵਾ ਤੀਸਰਾ ਸੂਆ।
ਸੂਆ ਕੀ ਤੀਸਰਾ ਆ ਗਿਆ ਸੱਜਣੋ। ਲਓ ਜੀ, ਕਿਆ ਬਾਤਾਂ। ਤੁਰਦੀ ਦੇਖੋ ਭਲਵਾਨਾਂ ਕੋ ਤੇ ਥਣ ਥਿੱਤਾ ਵੇਖੋ ਕਮਾਲ ਦਾ ਲੱਗਾ, ਕੱਲਾ ਕੱਲਾ ਥਣ। ਲਓ ਜੀ, ਤੇ ਮੇਰੇ ਵੀਰ ਜਿੰਨੇ ਖਰੀਦਦਾਰੀ ਕਰਨੀ ਉਹ ਹਿਸਾਬ ਲਾ ਲਿਓ, ਮਹਿੰਦਰਾ ਗੱਡੀ ਲੈ ਕੇ ਆਇਓ ਕਿਉਂਕਿ ਛੋਟੀ ਮੋਟੀ ਨਹੀਂ ਹੈਗੀ।
ਸੀਲ ਵੀ ਵੀਰ ਜੀ ਬੜੀ ਸੀਲ ਵੀਰ ਜੀ ਇੱਧਰ ਕੋ
ਹਾਂ ਲਓ ਜੀ, ਨਹੀਂ ਹੈਗੀ ਚੀਜ਼ ਕਮਾਲ ਦੀ ਆ।
ਜੇ ਧਾਰਾਂ ਮਾਰਨੀਆਂ ਤਾਂ ਵੇਖ ਲਓ।
ਨਹੀਂ ਠੀਕ ਆ, ਬਹੁਤ ਸੋਹਣੀ ਅਡਰ ਕੁਆਲਿਟੀ।
ਹਾਂਜੀ,
ਤੇ ਲੈ ਚਲੋ।
ਲਓ ਜੀ, ਸਰਪੰਚ ਨੇ ਅੱਜ ਰੌਣਕ ਲਾਤੀ ਜੀ ਪਹਿਲੀ ਵੀਡੀਓ ਦੇ ਵਿੱਚ। ਤੇ ਬਾਈ ਜੀ, ਫਿਰ ਕਿੰਨੇ ਦੀ ਦੇ ਦਈਏ ਐਂਡ ਜਿਹੜੀ, ਕਿੰਨਾ ਮੁੱਲ ਆਪਣਾ?
ਇਹਨਾਂ ਦਾ ਜੀ ਮੁੱਲ ਹੈਗਾ ਜੋ ਦੂਜਾ 90,000।
90,000?
ਹਾਂਜੀ।
ਤੇ ਕਿੰਨੀ ਛੋਟ ਕਰ ਦਈਏ?
85 ਦੀ ਦੇ ਦਾਂਗੇ।
85 ਦੀ?
ਹਾਂਜੀ।
ਹਜ਼ਾਰ ਹੋਰ ਛੱਡ ਦਿਓ।
ਚਲੋ ਹਜ਼ਾਰ ਹੋਰ ਕਰ ਦੋ ਮਾਨਤਾਨ।
ਠੀਕ ਆ, 84,000 ਦੀ ਹੋ ਗਈ ਹੈ।
ਠੀਕ ਹੈ।
ਇਹ ਕਿੰਨਵਾਂ ਸੂਆ ਆ ਗਈ ਵੈੜ?
ਇਹ ਦੂਜਾ ਸੂਆ ਵੈੜ ਜੀ।
ਠੀਕ ਆ ਜੀ। ਲਓ ਜੀ ਸੱਜਣੋ, ਉਨੀ ਅੱਗੇ ਬਹਾਨਾ ਓਨਾ ਹੀ ਪਿੱਛੇ ਕਰਮਾਂ ਵਾਲੀ ਦਾ।
ਹਾਂਜੀ ਹਾਂਜੀ
ਸ਼ਾਹੀ ਅੰਗ ਦੇ ਵਿੱਚ ਕ੍ਰੋਸ ਆ ਸ਼ਾਹੀ ਵਾਲ ਦੇ, ਤੇ ਗਰਮੀ ਦੀ ਮਾਤਰਾ ਬਿਲਕੁਲ ਚੰਗੀ ਰੱਖੂਗੀ।
ਹਾਂਜੀ ਹਾਂਜੀ। ਖੁੱਲ ਗਏ ਵੀਰ ਜੀ।
ਠੀਕ ਆ ਜੀ, ਖੋਲੋ। ਦੂਜਾ ਸੂਆ ਹੋਊ?
ਹਾਂਜੀ ਹਾਂਜੀ, ਦੂਜਾ ਸੂਆ।
ਠੀਕ ਹੈ ਜੀ। ਲਓ ਜੀ, ਦਿਨ ਕਿੰਨੇ ਕੁ ਰਹਿੰਦੇ ਸੂਣ ਚ ਭਲਾ?
ਇਹਨੂੰ 5-4 ਦਿਨ ਲੈ ਜੂਗੀ ਵੀਰ ਜੀ।
5-4 ਦਿਨ ਲੈ ਜੂ ਹਨਾ?
ਹਾਂਜੀ, ਮਗਰੋਂ
ਕਿੰਨਾ ਕੁ ਦੁੱਧ ਦੀ ਕੁਆਲਿਟੀ ਰੱਖੂਗੀ ਤੁਹਾਡੇ ਅੜੀਏ ਨਾ?
ਦੁੱਧ 14-15 ਤੋਂ ਤਾਂ ਹੀ ਜਾਊਗੀ।
ਠੀਕ ਆ, ਠੀਕ ਆ, ਲੈ ਜਾਓ।
ਹਾਂਜੀ। ਠੀਕ ਹੈ।
ਲਓ ਜੀ ਸੱਜਣੋ, 14-15 ਮਿਲਕ ਵਾਲੀ ਆ ਵੈੜ, ਦੂਜਾ ਸੂਆ।
ਹਾਂਜੀ ਹਾਂਜੀ।
ਬਾਕੀ ਗਾਂ ਗਰਮੀ ਆ ਗਈ ਆ, ਗਰਮੀ ਚੰਗੀ ਰਹੂਗੀ। ਲਓ, ਥਣ ਤਾਂ ਬਹੁਤ ਢਿੱਲ ਢੁੱਲ ਅਜੇ ਪਈ ਆ, ਦੇਖ ਸਕਦੇ।
ਹਾਂਜੀ, ਲੈਂਦੇ ਹੀ ਵੀ 5-4 ਦਿਨ ਲੈ ਜਾਣੇ ਨੇ।
ਤੇ ਇਹਦੀ ਸਰਪੰਚ ਸਾਹਿਬ ਫਿਰ ਕੀ ਕੀਮਤ ਕਰ ਦਈਏ?
ਇਹਦੀ 50,000 ਮੰਗਦੇ ਤੇ ਮਾਨਤਾਨ 47,000 ਦੀ ਦੇ ਦਾਂਗੇ, ਉਹ ਵੀ ਤੁਹਾਡੇ ਵਾਸਤੇ।
47 ਦੇ ਦਾਂਗੇ।
ਹਾਂਜੀ ਹਾਂਜੀ।
ਠੀਕ ਆ ਜੀ, ਹੋਰ ਹਜ਼ਾਰ ਕਰ ਦਈਏ?
ਵੇਖ ਲਓ, ਕਰ ਦੋ।
ਚਲ ਠੀਕ, 46,000 ਦੀ।
ਠੀਕ ਹੈ ਜੀ।
ਤੇ ਨੀਲੀ ਕਿਣਵਾ ਸੂਆ ਆ ਗਈ ਤੇ ਕਿੰਨਾ ਮੌਕੇ ਦਾ ਦੁੱਧ ਦੇ ਥੱਲੇ?
ਇਹ ਤੀਜਾ ਸੂਆ ਜੀ ਤੇ 10 ਲੀਟਰ ਦੁੱਧ ਹੈ।
ਲਓ ਜੀ, ਕਿਆ ਬਾਤ ਆ। ਇਹ ਆਪਣੇ ਜਿਵੇਂ ਬਾਰਡਰ ਲਾਈਨ ਦੀ ਬਿਲਟ ਚੋਂ ਆ ਹਨਾ?
ਹਾਂਜੀ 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 ਹਾਂਜੀ।
ਬਿਲਕੁਲ ਆਪਾਂ ਬਾਰਡਰ ਦੇ ਉੱਤੇ ਬੈਠੇ ਆ।
ਹਾਂਜੀ।
ਤੇ ਖੋਲ ਕੇ ਤੋਰਾ ਕਰਾਈਏ ਚੈੱਕ। ਲਓ ਸੱਜਣੋ, ਅੱਖ ਦੇ ਵਿੱਚ ਬਿੱਲੀ ਮਣਕੀ ਅੱਖ ਆ ਤੇ ਡੇਗਾ ਚੀਰ ਵੀ ਹੈਗਾ, ਸਾਰੀਆਂ ਨਿਸ਼ਾਨੀਆਂ ਨੂੰ ਕਵਰ ਕਰਦੀ ਹੋਈ ਆ।
ਠੀਕ ਹੈ ਜੀ।
ਬਾਰਡਰ ਲਾਈਨ ਦੇ ਉੱਤੇ ਬਿਲਕੁਲ ਜ਼ੀਰੋ ਲਾਈਨ ਤੇ ਖੜੀ ਆ। ਲਓ ਜੀ, ਤੇ ਪਿੱਠ ਪੁੜਾ ਵੇਖੋ ਕਿੱਡਾ ਸ਼ਾਨਦਾਰ ਆ। ਚੰਮ ਬੜਾ ਪਤਲਾ, ਗੰਢੇ ਦੀ ਛਿੱਲ ਲੱਗੂ ਹਨਾ।
ਹਾਂਜੀ ਹਾਂਜੀ, ਦੁੱਧ ਹੀ ਫਿਰ ਦੇਣਾ ਨਹੀਂ।
ਖੁਰਦੀ ਆ ਨਾ ਮੈਂ।
ਹਾਂਜੀ ਹਾਂਜੀ।
ਠੀਕ ਆ। ਬੱਚਾ ਨਹੀਂ ਹੁੰਦਾ ਹੈਗਾ?
ਬੱਚਾ ਇਹ ਨਹੀਂ ਹੈਗਾ।
ਸੂਈ ਕਿੰਨੇ ਚਿਰ ਦੀ ਆ?
ਮਹੀਨਾ ਕੁ ਹੋਇਆ ਇਹਨੂੰ ਸੂਈ ਨੂੰ।
ਮਹੀਨਾ ਇੱਕ ਹੋ ਗਿਆ।
ਮਹੀਨਾ ਇੱਕ ਪੂਰਾ ਹੋ ਗਿਆ।
ਠੀਕ ਹੈ ਜੀ। ਤੇ ਮਿਲਦੀ ਕਿੱਦਾਂ, ਕੋਈ ਟੀਕਾ ਟੂਕਾ ਭਾੜਾ?
ਨਾ, ਥਾਪੀ ਤੇ ਹੀ।
ਥਾਪੀ ਮਾਰ ਕੇ।
ਹਾਂਜੀ
10 ਕਿਲੋ ਰੈਡੀ ਦੁੱਧ ਹੈ ਸੱਜਣੋ। ਕੋਈ ਧਾਰ ਧੂਰ ਪੋਲੀ?
ਹਾਂਜੀ। ਨਾ ਨਾ, ਪੋਲੀ ਕੇ ਧੋ ਕੇ ਵੇਖ ਲੈਣਾ, ਸਾਨੂੰ ਚੈੱਕ ਕਰਕੇ ਵੇਖ ਲੈਣਾ।
ਠੀਕ ਆ। ਤੇ ਆਪਾਂ ਦੇ ਕਿੰਨੇ ਦਈਏ?
ਮੰਗ ਇਹਦੀ ਵੀ 80 ਆ।
ਅੱਛਾ,
ਤੇ ਮਾਨਤਾਨ ਕੋਈ ਵੇਖ ਲਓ ਜੇ ਕਰਾਉਣਾ ਜੀ।
80,000 ਰੁਪਈਆਂ ਦੀ ਮੰਗ ਆ।
ਹਾਂਜੀ।
ਕਿੰਨੇ ਦੀ ਦੇ ਦੇਣੀ ਆਪਾਂ?
ਇਹ ਆਪਾਂ ਦੇ ਦਾਂ 85,000 ਦੇ ਦੀ।
ਸਰਪੰਚ ਸਾਹਿਬ ਬੜਾ ਜਿਗਰਾ, ਅੱਜ ਤੇ 20-20 ਹਜ਼ਾਰ ਦੀਆਂ ਛੋਟਾਂ ਕਰਤੀਆਂ ਹਨਾ, ਦਿਲ ਖੁੱਲੇ ਕਰਤੇ ਜੀ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ, 70,000 ਦੀ ਜੱਸ ਨੂੰ।
ਹਾਂਜੀ, 70।
ਠੀਕ ਆ, 10 ਕਿਲੋ ਦੁੱਧ ਚੋ ਕੇ ਰੈਡੀ।
ਹਾਂਜੀ, 10 ਕਿਲੋ ਜੀ।
ਠੀਕ। ਤੇ ਚੌਥੇ ਨੰਬਰ ਤੇ ਇਹ ਸੂਈ ਆ, ਕਿੰਨਵਾਂ ਸੂਆ ਆ ਗਿਆ?
ਚੌਥੇ ਨੰਬਰ ਤੇ ਆ ਝੋਟੀ ਹੀ ਆ ਜੀ। ਇਹ ਵੀ ਦੂਜਾ ਸੂਆ ਜੀ।
ਤੇ ਮਗਰ ਕੀ ਆ ਗਿਆ?
ਮਗਰ ਇਹਦੇ ਕੱਟਾ ਜੀ।
ਕੱਟਾ ਆ ਗਿਆ ਸਾਹਮਣੇ ਹਨਾ।
ਹਾਂਜੀ। ਆਵੇ ਬੱਚਾ।
ਠੀਕ ਆ, ਹਫਤੇ 10 ਦਿਨਾਂ ਦਾ ਹੋਊ।
ਹਾਂਜੀ ਹਾਂਜੀ।
ਠੀਕ ਆ, ਖੁੱਲ ਗਏ। ਦੁੱਧ ਰੈਡੀ ਕਿੰਨਾ ਹੋਊ ਇਹਦਾ?
ਰੈਡੀ ਇਹਦੇ ਥੱਲੇ ਹੈਗਾ 11 ਲੀਟਰ ਦੁੱਧ।
ਤੋਰ ਕੇ ਨੂੰ।
ਹਾਂਜੀ
ਲਓ ਭਈ ਸੱਜਣੋ, 11 ਕਿਲੋ ਮੌਕੇ ਦਾ ਦੁੱਧ ਆ ਤੇ ਥਾਂ ਤੇ ਤੇਰੀ ਬਹੁਤ ਸਾਫ਼ ਹੈ, ਦੇਖ ਸਕਦੇ ਜੱਟ ਕੁਆਲਿਟੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਦੂਜਾ ਸੂਆ ਕਹਿੰਦੇ ਆ। ਲਓ ਜੀ, ਬਾਕੀ ਪਿੱਠ ਪੁੜਾ ਬੜਾ ਸੋਹਣਾ ਮੈਂ ਇਹਨੂੰ ਲੱਗਾ।
ਲਓ ਜੀ। ਤੇ ਚੋਣ ਚਾਣ ਓਕੇ ਵੀ?
ਹਾਂਜੀ ਹਾਂਜੀ।
ਠੀਕ ਹੈ ਜੀ। ਸਿੰਗ ਮੂੰਹ ਦੀ ਬਣਤਰ ਤੁਸੀਂ ਦੇਖ ਲਓ।
ਆਹ ਵੇਖ ਲਓ, ਸਿੰਗ ਵਿਖਾ ਲਓ ਜੀ।
ਬਿੱਲੀ ਮਣ ਕੀ ਆਖਿਆ।
ਹਾਂਜੀ ਹਾਂਜੀ।
ਠੀਕ ਹੈ ਜੀ, ਬੰਦ ਹੋ। ਏਰੀਆ ਖੇਮਕਰਨ ਮਸਤ ਕੱਢਦੀ ਹੈ ਜੀ।
ਹਾਂਜੀ ਹਾਂਜੀ।
ਸੱਤਾਂ ਅੱਠਾਂ ਡੰਗਰਾਂ ਦਾ ਸਟਾਕ ਆ ਸਰਪੰਚ ਸਾਹਿਬ ਦੇ ਫਾਰਮ ਤੇ ਸੱਜਣੋ।
ਹਾਂਜੀ
ਕੋਈ ਵੀ ਕਨੈਕਟ ਕਰਕੇ ਆਪਣੀ ਖਰੀਦਦਾਰੀ ਜਿਹੜੀ ਬੜੇ ਪਿਆਰ ਨਾਲ ਹਾਸਲ ਕਰ ਸਕਦਾ। ਤੇ ਠੀਕ ਆ।
ਹਾਂਜੀ ਵੀਰ ਜੀ, ਸੀਲ ਵੀ ਬੜੀ। ਹਾਂਜੀ।
ਤੇ ਕਿੰਨੇ ਦੇ ਦਈਏ ਹੁਣ?
ਇਹ 90,000 ਇਹਦਾ ਮੁੱਲ ਹੈ, 87,000 ਦੀ ਦੇ ਦਾਂਗੇ।
ਅੱਛਾ, 87,000 ਦੀ।
ਹਾਂਜੀ।
ਹੋਰ ਹਜ਼ਾਰ ਕਰ ਦਈਏ, 86 ਦੀ ਦੇ ਦਈਏ।
ਫੇਰ ਉਹ ਕਰ ਲਓ, 86 86 ਦੇ ਦਾਂਗੇ।
ਠੀਕ ਆ ਜੀ, 86,000 ਦੀ ਸੱਜਣੋ ਐਂਡ ਹੋ ਗਈ। ਤੇ ਪੰਜਵੇਂ ਨੰਬਰ ਤੇ ਕਿੰਨਵਾਂ ਸੂਆ ਆ ਗਈ ਏ?
ਇਹ ਵੀ ਤੀਜਾ ਸੂਆ ਜੀ।
ਤੀਜਾ ਸੂਆ। ਇਹਦੇ ਮਗਰ ਕੀ ਆ ਗਿਆ?
ਇਹਦੇ ਮਗਰ ਤੀਜਾ ਕੱਟਾ ਜੀ।
ਠੀਕ ਆ।
ਹਾਂਜੀ, ਉੱਚਾ ਬੱਚਾ ਜੀ ਉਹਦਾ।
ਉੱਚਾ ਕਿੰਨੇ ਹੀ ਚਿਰ ਦਾ ਸੂਈ ਹੋਊ?
ਮਹੀਨਾ ਡੇਢ ਮਹੀਨਾ ਹੋ ਗਿਆ ਸੂਈ ਨੂੰ।
ਅੱਛਾ, ਮਹੀਨਾ। ਖੁੱਲ ਕੇ ਇਹਨੂੰ ਤੋਰਾ ਤਾਰਾ ਇਹਦਾ ਵੀ ਕਰਾਈਏ ਚੈੱਕ।
ਠੀਕ ਹੈ ਜੀ।
ਲਓ ਸੱਜਣੋ, ਥਣ ਲੇਵੇ ਦੀ ਇਹ ਵੀ ਬੜੀ ਸਾਫ਼ ਹੈ, ਦੇਖ ਸਕਦੇ ਅਡਰ ਕੁਆਲਿਟੀ। ਇਹਦਾ ਮੌਕੇ ਦਾ ਦੁੱਧ ਕਿੰਨਾ ਹੋਊ?
ਮੌਕੇ ਦਾ ਤਾਂ ਵੀ 10 ਲੀਟਰ ਜੀ।
10 ਕਿਲੋ ਹੋਊਗਾ।
10 ਕਿਲੋ ਹੀ। ਹਾਂਜੀ।
ਠੀਕ ਆ। ਤੇ ਸੂਈ ਨੂੰ ਇਹਨੂੰ ਮਹੀਨਾ ਆ ਗਿਆ ਜੇ। ਮਗਰ ਕੱਟਾ ਕੱਟੀ?
ਇਹਦੇ ਮਗਰ ਕੱਟਾ ਜੀ।
ਕੱਟਾ। ਲਓ ਜੀ,
ਹਾਂ, ਕੱਟਾ ਜੀ।
ਕੱਟਾ ਆ ਗਿਆ ਹਨਾ। ਤੇ ਕੱਟੀ ਆ?
ਕੱਟਾ ਕੱਟਾ।
ਠੀਕ ਆ। 10 ਕਿਲੋ ਮੌਕੇ ਦਾ ਦੁੱਧ ਆ, ਰੈਡੀ। ਸੂਆ ਤੀਜਾ ਦੱਸ ਰਹੇ।
ਹਾਂਜੀ, ਤੀਜਾ ਜੀ।
ਠੀਕ ਹੈ ਜੀ। ਚੋਣ ਚਾਣ ਇਹ ਵੀ ਓਕੇ ਬਿਲਕੁਲ।
ਹਾਂ, ਚੋਣ ਚ ਤਾਂ ਵਧੀਆ ਜੀ।
ਠੀਕ ਹੈ ਜੀ। ਤੇ ਇਹ ਆਪਾਂ ਕਿੰਨੇ ਦੀ ਦੇ ਦਈਏ?
ਇਹ ਆਪਾਂ ਜੀ ਦੇ ਦਾਂਗੇ, ਆਪਾਂ 72,000 ਦੀ ਦੇ ਦਾਂਗੇ।
72,000 ਦੀ।
ਹਾਂਜੀ।
ਜੈਸ ਨੂੰ 70 ਦੀ ਕਰ ਦਈਏ।
ਕਰ ਦੋ ਜੀ।
ਠੀਕ ਹੋ ਗਈ। ਮਾਰ ਦੋ ਥਾਪੀ ਦੇ ਦੇ। ਲਓ ਜੀ। ਤੇ ਅੱਗੇ ਇਹ ਕਿੰਨਵਾਂ ਸੂਆ ਤੇ ਕੀ ਇਹਦਾ ਕਿੰਨਾ ਕੁ ਰਿਕਾਰਡ ਹੈ ਦੁੱਧ ਦਾ ਹੁਣ?
ਇਹ ਵੀ ਜੀ ਤੀਜਾ ਸੂਆ ਹੀ ਆ।
ਹੈ ਤੀਜਾ ਸੂਆ
ਤੀਜਾ ਸੂਆ ਹੀ ਹੈ। ਇਹ ਹੈਗੀ 12 ਲੀਟਰ ਦੁੱਧ ਦਿੰਦਾ, ਤੇ ਥੱਲੇ 11 ਲੀਟਰ ਤਾਂ ਕੰਡੇ ਦਾ ਹੋਣਾ।
ਹੁਣ। ਤੇ ਸੂਈ ਕਿੰਨੇ ਦਿਨਾਂ ਦੀ ਹੋਊ?
ਹਾਂਜੀ। ਸੂਈ ਆ ਬੱਚਾ ਬੱਚਾ ਜੀ।
ਕੱਟੀ।
ਕੱਟੀ।
ਲਓ ਸੱਜਣੋ, ਆਹ ਕੱਟੀ ਜੀ, ਹਫਤੇ ਕੁ ਦੀ ਜਾਪਦੀ ਆ ਆ।
ਹਫ਼ਤੇ ਦੀ। ਹਾਂਜੀ
ਤੇ ਖੋਲ ਕੇ ਤੋਰਾ ਕਰਾ ਦਈਏ ਇਹਦਾ ਚੈੱਕ। ਇਹਦੇ ਮੱਥੇ 'ਚ ਵੀ ਬੱਲ ਬੁੱਲ ਹੈਗਾ ਤੇ ਸਿੰਗ ਬਿਲਕੁਲ ਨਾਲ ਮੁੜਿਆ, ਕੋਕਾ ਸਿੰਗ ਆ।
ਹਾਂਜੀ।
ਸੂਆ ਤੀਜਾ ਦੱਸ ਰਿਹਾ, 11 ਕਿਲੋ ਮੌਕੇ ਦਾ ਹੁਣ ਦੁੱਧ ਆ। ਸੂਈ ਨੂੰ ਹਫਤਾ ਆ ਗਿਆ ਤੇ ਕੋਈ ਕਿਲੋ 2 ਕਿਲੋ ਖੰਡ ਵੱਧ ਵੀ ਸਕਦੀ ਆ, ਵੱਧ ਸਕਦੀ ਆ, ਕਿਉਂਕਿ ਅਜੇ ਮੈਲਾ ਮੂਲਾ ਤਾਂ ਨਹੀਂ ਮਾਰਿਆ ਨਾ।
ਹਾਂਜੀ। ਇੰਨਾ ਫਰਕ ਪੈ ਸਕਦਾ ਜੀ, ਵੱਧ ਸਕਦਾ, ਘੱਟ ਵੀ ਸਕਦਾ। ਮਾਲਾ ਮੂਲਾ ਮਾਰਦਾ ਜੀ।
ਠੀਕ ਆ। ਲਓ ਜੀ, ਤੀਜਾ ਸੂਆ।
ਤੀਜਾ ਸੂਆ ਜੀ।
ਸਿੰਗ ਮੂੰਹ ਦੀ ਬਣਤਰ, ਫੇਸ ਕੁਆਲਿਟੀ ਬਹੁਤ ਸੋਹਣੀ ਆ, ਬਿਊਟੀ ਦਾ। ਤੋਰਾ ਤਾਰਾ ਵੀ ਸੱਜਣੋਂ ਚੰਗਾ।
ਬੱਚਾ ਵੀਰ ਜੀ, ਆ ਬੱਚਾ ਇਹਦਾ।
ਠੀਕ ਆ ਜੀ।
ਕੱਟੀ ਮਗਰ।
ਤੇ ਦੇ ਕਿੰਨੇ ਦੀ ਦੇ ਦਈਏ ਆਪਾਂ? ਮੁੱਲ ਕੀ ਕਰ?
ਇਹਦਾ ਮੁੱਲ ਤਾਂ ਹੈਗਾ 90।
ਅੱਛਾ।
ਇਹ ਵੀ 87,000 ਦੀ ਦੇ ਦਾਂਗੇ।
87 ਦੀ?
ਹਾਂਜੀ।
ਇਹ ਵੀ 86 ਦੀ ਕਰ ਦਈਏ?
86 ਦੀ ਕਰ।
ਚਲ ਠੀਕ ਹੈ ਜੀ, ਓਕੇ। ਉਹ ਚੁੰਗੀ ਜਾਂਦਾ ਬੱਚਾ, ਉਹ ਕਿੱਦਣ ਦੀ ਸੂਈ ਆ? ਲਓ ਜੀ, ਆ ਚੁੰਗੀ ਜਾਂਦਾ ਬੱਚਾ ਤੇ ਮਗਰ ਸੱਜਣੋ ਕੱਟੀ ਜਾਂਦੀ ਵੀ। ਕੱਲ ਸੂਈ ਤੇ ਪਰਸੋਂ ਸੂਈ ਜੀ?
ਪਰਸੋਂ ਸੂਈ।
ਪਰਸੋਂ ਸੂਈ ਏ।
ਹਾਂਜੀ।
ਤੇ ਸੂਆ ਕਿੰਨਵਾਂ ਏ?
ਇਹ ਸੂਆ ਦੂਜਾ ਹੀ।
ਦੂਜਾ ਸੂਆ ਤੇ ਤੀਜਾ ਹੋਊ?
ਹਾਂਜੀ। ਨਹੀਂ, ਦੂਜਾ।
ਤੀਜਾ ਵੀ ਕੋਈ ਮੰਨ ਸਕਦਾ ਨਾ, ਵੱਡੀ ਆ ਜਮਾ।
ਹਾਂਜੀ, ਦੂਜਾ ਵੀ ਦਾ ਉਹਨਾਂ ਆਪਾਂ ਦੱਸ ਕੇ ਦੂਜਾ ਦੱਸ ਕੇ ਉਹਨਾਂ ਲਈ।
ਇੱਕ ਮਗਰ ਕੱਟੀ ਆ, ਕੱਟੀ ਬਿਲਕੁਲ ਜੈਡ ਬਲੈਕ ਆ, ਇੱਕ ਰੰਗ ਕਾਲੀ ਸ਼ਾਹ ਜੀ, ਦੇਖ ਸਕਦੇ ਜੀ।
ਹਾਂਜੀ ਹਾਂ ਹਾਂ।
ਤੇ ਮੱਝ ਨੂੰ ਖੋਲ ਕੇ ਤੋਰਾ ਕਰਾਈਏ ਚੈੱਕ। ਕਿੰਨਾ ਮੌਕੇ ਦਾ ਬੌਲਾ ਹੋ ਜੀ?
ਮੌਕਾ ਇਹਦਾ ਵੀ ਦੂਜਾ ਲੈ ਜੀ, 6 ਲੀਟਰ ਆ ਹਲੇ, ਮੰਨ ਕੇ ਚੱਲੋ ਤੁਸੀਂ।
6-7 ਕਿਲੋ ਹੋਊਗਾ ਐਡ ਨਾ।
ਆਹੋ, ਹਲੇ ਹੋਇਆ ਦੂਜਾ ਦਿਨ ਤਾਂ ਹੋਇਆ ਸਹੀ ਨਾ ਨਾੜੂ ਲੱਗਾ।
ਹਾਂ, ਨਹੀਂ ਠੀਕ ਹੈ ਜੀ। ਦੁੱਧ 10-12 ਕਿਲੋ ਬੜੇ ਆਰਾਮਦਾਰੀ ਨਾਲ ਸੱਜਣੋ ਪਾਊਗੀ।
ਕਰੂਗੀ। ਹਾਂਜੀ।
ਵੱਡੇ ਢਾਂਚੇ ਦੀ ਆ, ਕੋਈ ਛੋਟਾ ਨਹੀਂ ਆ। ਪੇਟ ਪੁੜਾ ਤੁਸੀਂ ਦੇਖ ਸਕਦੇ ਜੇ। ਲਓ ਜੀ, ਕਿਆ ਬਾਤਾਂ। ਲਓ ਜੀ,
ਬੋਲੇ ਜੀ।
ਲਾਇਓ ਜੀ, ਬੱਚੇ ਦਾ ਕਰਕੇ ਕਰਦੀ ਆ।
ਹਾਂਜੀ ਹਾਂਜੀ।
ਫੇਸ ਕੁਆਲਿਟੀ ਤੁਸੀਂ ਚੈੱਕ ਕਰ ਲਓ। ਲਓ ਜੀ, ਮਗਰ ਕੱਟੀ ਆ ਗਈ।
ਹਾਂਜੀ ਹਾਂਜੀ।
ਤੇ ਇਹ ਫਿਰ ਆਪਾਂ ਕਿੰਨੇ ਨੇ ਦੇ ਦਈਏ?
ਇਹਦਾ ਮੁੱਲ ਤਾਂ ਹੈਗਾ 90, ਇਹ 86,000 ਦੀ ਦੇ ਦਾਂਗੇ।
ਅੱਛਾ, 87 ਦੀ।
ਆਹ 87।
ਇਹਦੇ ਵਿੱਚ ਕਰ ਦਈਏ 86 ਦੀ ਕਰ ਦਈਏ।
ਕਰ ਦੋ ਜੀ।
ਲਓ ਭਾਈ ਸੱਜਣੋ, ਇਹਨਾਂ ਇਹੋ ਪਸ਼ੂ ਤੇ ਇਹਨਾਂ ਦੀ ਡਿਟੇਲ ਲੈ ਕੇ ਤੁਹਾਡੇ ਨਾਲ ਸਾਂਝੀ ਕਰਤੀ ਆ। 87,000, ਕੋਈ 90, ਕੋਈ ਕਿੰਨਾ, 60 70 ਵਾਲੇ ਭਾਅ ਸਾਰੇ ਹੈਗੇ ਆ। ਆਪਣੀ ਨਰਖ ਪਰਖ ਤੁਹਾਡਾ ਕੰਮ ਆ ਕੇ ਕਰਨਾ। ਠੀਕ ਆ ਜੀ, ਸਾਡੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।